ਆਪ ਦਾ ਨਵਾਂ C M ਤੈਅ, ਇਹਨਾਂ ਦੋ ਚਿਹਰਿਆਂ ਦੇ ਵਿੱਚ ਫਸਿਆ ਪੇਚ, ਇੱਕ ਮੰਤਰੀ ਦੀ ਸੁਰੱਖਿਆ ਕੀਤੀ ਗਈ ਹੋਰ ਮਜ਼ਬੂਤ। ਮਾਮਲਾ ਗੰਭੀਰ ਹੁੰਦਾ ਜਾਂਦਾ ਹੈ। ਕਿਹੜੇ ਮੰਤਰੀ ਦੀ ਸੁਰੱਖਿਆ ਮਜ਼ਬੂਤ ਕੀਤੀ ਗਈ ਹੈ? ਮੁੱਖ ਮੰਤਰੀ ਦੇ ਚਿਹਰੇ ਨੂੰ ਲੈ ਕੇ ਕਿਹੜੇ ਦੋ ਚਿਹਰਿਆਂ 'ਚ ਫੇ ਪੇਚ ਫਸ ਚੁੱਕਿਆ ਹੈ? ਕੀ ਪੇਚ ਫਸਿਆ ਹੈ? ਇਹਦੇ ਬਾਰੇ ਗੱਲ ਕਰਦੇ ਹਾਂ। ਭਗਵੰਤ ਮਾਨ ਦਾ ਤਖਤਾ ਪਲਟ ਤੈਅ ਕੀਤਾ ਜਾ ਰਿਹਾ ਹੈ। ਇਹ ਸਾਰੀ ਕਹਾਣੀ ਕੀ ਹੈ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਟੱਲੀ ਵਾਲਾ ਬਟਨ ਯਾਨੀ ਕਿ ਬੈਲ ਆਈਕਨ ਨਹੀਂ ਦੱਬਿਆ, ਉਹ ਵੀ ਦੱਬ ਲੈਣਾ, ਤਾਂ ਜੋ ਤੁਹਾਡੇ ਤੱਕ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਸਮੇਂ ਸਿਰ ਅੱਪੜਦੇ ਰਹਿਣ। ਖਬਰ ਬੜੀ ਰੋਚਕ ਹੈ ਤੇ ਹੈਰਾਨ ਕਰਨ ਵਾਲੀ ਵੀ ਹੈ, ਪਰੇਸ਼ਾਨ ਭਗਵੰਤ ਮਾਨ ਨੂੰ ਕਰਨ ਵਾਲੀ ਹੈ। ਹੈਰਾਨ ਆਪਾਂ ਨੂੰ ਕਰੂਗੀ, ਪਰੇਸ਼ਾਨ ਭਗਵੰਤ ਮਾਨ ਨੂੰ ਕਰੂਗੀ। ਮਾਮਲਾ ਕੀ ਹੈ? ਮਾਮਲਾ ਇਹ ਹੈ ਕਿ ਸਕ੍ਰਿਪਟ ਲਿਖ ਲਈ ਗਈ ਹੈ, ਭਗਵੰਤ ਮਾਨ ਦਾ ਜਾਣਾ ਲਗਭਗ ਤੈਅ ਕੀਤਾ ਗਿਆ, ਤਖਤਾ ਪਲਟ ਲਗਭਗ ਤੈਅ ਕੀਤਾ ਗਿਆ ਹੈ ਤੇ ਦੋ ਚਿਹਰਿਆਂ ਨੂੰ ਲੈ ਕੇ ਪੇਚ ਫਸਿਆ ਹੋਇਆ। ਖਬਰਾਂ ਜਿਵੇਂ ਹੀ ਆ ਰਹੀਆਂ ਨੇ ਕਿ ਮੁੱਖ ਮੰਤਰੀ ਦਾ ਕੱਲ੍ਹ ਪਾਰਾ ਚੜ੍ਹ ਗਿਆ ਸੀ, ਯਾਨੀ ਕਿ ਬੁਖਾਰ ਚੜ੍ਹ ਗਿਆ ਸੀ, ਤੇ ਹੁਣ ਉਹ ਬੁਖਾਰ ਉਤਰਨ ਜਾ ਰਿਹਾ ਹੈ। ਉਹਨਾਂ ਨੂੰ ਇਨਫੈਕਸ਼ਨ ਸੀ, ਉਹਨਾਂ ਦੀ ਜਾਂਚ ਕਿਹਾ ਜਾਂਦਾ ਹੈ ਕਿ ਕੱਲ੍ਹ ਲਗਾਤਾਰ ਡਾਕਟਰ ਕਰਦੇ ਰਹੇ। ਅਰਵਿੰਦ ਕੇਜਰੀਵਾਲ ਵੀ ਹਾਲ ਚਾਲ ਪੁੱਛਣ ਆਏ। ਚਰਚਾ ਹੈ ਜੋ ਤੇ ਜੋ ਖਬਰ ਹੈ ਮੇਰੇ ਕੋਲੇ ਕਿ ਆਮ ਆਦਮੀ ਪਾਰਟੀ ਦੇ ਅੰਦਰ ਵੱਡਾ ਭਚੀਕੜ ਪਿਆ ਹੋਇਆ ਹੈ। ਭਗਵੰਤ ਮਾਨ ਨੂੰ ਇੰਨਾ ਕੁ ਜ਼ਿਆਦਾ ਦਬਾਅ ਦੇ ਹੇਠ ਲੈ ਲਿਆ ਗਿਆ ਹੈ, ਪ੍ਰੈਸ਼ਰਾਈਜ਼ ਕਰ ਲਿਆ ਗਿਆ ਹੈ ਕਿ ਭਗਵੰਤ ਮਾਨ ਨੂੰ ਕਿਹਾ ਜਾ ਰਿਹਾ ਕਿ ਚੱਲ ਮਿੱਤਰਾ ਹੁਣ ਘਰ ਨੂੰ ਚੱਲ, ਯਾਨੀ ਕਿ ਛੁੱਟੀ ਕਰ ਦੇਣੀ ਹੈ ਤੇਰੀ। ਭਗਵੰਤ ਮਾਨ ਦੀ ਛੁੱਟੀ ਲਗਭਗ ਤੈਅ ਕੀਤੀ ਜਾ ਚੁੱਕੀ ਹੈ। ਜੋ ਖਬਰ ਤੁਹਾਨੂੰ ਪਹਿਲਾਂ ਦਿੱਤੀ ਸੀ, ਜਿਹਦੇ 'ਚ ਕਿਹਾ ਸੀ ਮੈਂ ਕਿ ਅੱਸੀ ਫੀਸਦੀ ਚਾਂਸ ਨੇ ਕਿ ਕੱਲ੍ਹ ਤੱਕ, ਮਾਫ ਕਰਨਾ, ਜਾਣੀ ਕਿ ਬੀਤੀ ਕੱਲ੍ਹ ਹੈ ਜਿਹੜੀ, ਉਹ 'ਚ ਕੋਈ ਨਾ ਕੋਈ ਫੈਸਲਾ ਆ ਸਕਦਾ ਹੈ ਜਾਂ ਫਿਰ ਅਗਲੇ ਹਫਤੇ ਤੱਕ ਫੈਸਲਾ ਆ ਸਕਦਾ। ਹੁਣ ਚਰਚਾ ਨਵੀਂ ਚੱਲੀ ਹੈ, ਦੋ ਨਾਂ ਵੱਡੇ ਪੱਧਰ ਤੇ ਵਿਚਾਰੇ ਜਾ ਰਹੇ ਹੈ। ਦੋ ਨਾਵਾਂ ਦੇ ਵਿੱਚ ਪੇਚ ਵੀ ਫਸਿਆ ਹੋਇਆ ਕਿ ਇਹਨੂੰ ਬਣਾਈਏ, ਉਹਨੂੰ ਬਣਾਈਏ। ਗਿਣਤੀਆਂ, ਮਿੰਤੀਆਂ, ਸਮਾਜਿਕ ਸਮੀਕਰਨ, ਧਾਰਮਿਕ ਸਮੀਕਰਨ ਟੋਹਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਆਮ ਆਦਮੀ ਪਾਰਟੀ ਦੇ ਅੰਦਰ ਰੌਲਾ ਤਾਂ ਬਹੁਤ ਦਿਨਾਂ ਦਾ ਪਿਆ ਹੋਇਆ। ਆਮ ਆਦਮੀ ਪਾਰਟੀ ਦਾ ਵਿਧਾਨਕਾਰ ਦਲ ਹੈ ਜਿਹੜਾ ਜਿਹੜਾ ਕਿ ਐਮਐਲਏ ਨੇ ਜਿਹੜੇ, ਸਿੱਧੇ ਸ਼ਬਦਾਂ 'ਚ ਕਹਾਂ ਮੈਂ, ਉਹ ਦੋ ਧੜਿਆਂ 'ਚ ਵੰਡੇ ਗਏ ਨੇ, ਇੱਕ ਪ੍ਰੋ ਕੇਜਰੀਵਾਲ, ਇੱਕ ਐਂਟੀ ਕੇਜਰੀਵਾਲ। ਯਾਨੀ ਕਿ ਇੱਕ ਕੇਜਰੀਵਾਲ ਦੇ ਸਮਰਥਕ ਨੇ, ਦੂਜੇ ਕੇਜਰੀਵਾਲ ਦੇ ਵਿਰੋਧ 'ਚ ਨੇ ਕਿ ਕੇਜਰੀਵਾਲ ਨੇ ਪੰਜਾਬ ਨੂੰ ਬਰਬਾਦ ਕਰਤਾ, ਤਬਾਹ ਕਰਤਾ, ਸਾਡੀ ਚੱਲਦੀ ਨਹੀਂ ਵਾਲੇ। ਤੇ ਇਹਨਾਂ ਦੀ ਗਿਣਤੀ ਕਾਫੀ ਵੱਡੀ ਹੈ। ਭਗਵੰਤ ਮਾਨ ਦੇ ਉੱਤੇ ਦਬਾਅ ਇੰਨਾ ਕੁ ਜ਼ਿਆਦਾ ਹੈ, ਇੰਨਾ ਕੁ ਜ਼ਿਆਦਾ ਪ੍ਰੈਸ਼ਰ ਹੈ ਕਿ ਉਹਨੂੰ ਲਾਂਭੇ ਕਰਨ ਦੇ ਲਈ ਭਗਵੰਤ ਮਾਨ ਹੁਣ ਦੇਖੋ ਉਸ ਪ੍ਰੈਸ਼ਰ ਨੂੰ ਝੱਲ ਪਾਉਂਦੇ ਆ ਕਿ ਨਹੀਂ ਪਾਉਂਦੇ।
ਦੋ ਨਾਂ ਚੱਲ ਰਹੇ ਨੇ। ਪਹਿਲਾ ਨਾਂ ਚੱਲ ਰਿਹਾ ਮੁੱਖ ਮੰਤਰੀ ਦੇ ਆਪਣੇ ਜ਼ਿਲ੍ਹੇ ਨਾਲ ਸੰਬੰਧਿਤ ਵੱਡੇ ਆਗੂ ਦਾ, ਵੱਡੇ ਐਮਐਲਏ ਦਾ, ਉਹਨਾਂ ਦਾ ਮੁੱਖ ਮੰਤਰੀ ਦੇ ਆਪਣੇ ਐਮਐਲਏ, ਆਪਣੇ ਪਿੰਡ ਦੇ ਉਹਨਾਂ ਦੇ ਐਮਐਲਏ ਨੇ, ਜਾਣੀ ਕਿ ਹਰਪਾਲ ਚੀਮਾ, ਜੋ ਕਿ ਇਸ ਸਮੇਂ ਨੰਬਰ ਦੋ ਦੇ ਮੁੱਖ ਮੰਤਰੀ ਨੇ ਪੰਜਾਬ ਦੇ ਵਿੱਚ। ਹਰਪਾਲ ਚੀਮਾ ਨੰਬਰ ਦੋ ਦੇ ਮੰਤਰੀ ਨੇ, ਤਾਂ ਸੁਭਾਵਿਕ ਜਿਹੀ ਗੱਲ ਹੈ ਕਿ ਇੱਕ ਉਹ ਦਲਿਤ ਭਾਈਚਾਰੇ ਨਾਲ ਸੰਬੰਧਿਤ ਨੇ। ਹਾਲਾਂਕਿ ਉਹਨਾਂ ਨੇ ਦਲਿਤਾਂ ਲਈ ਇਹ ਸਾਢੇ ਤਿੰਨ ਚਾਰ ਸਾਲਾਂ 'ਚ ਕੋਈ ਐਸਾ ਤੀਰ ਨਹੀਂ ਮਾਰਿਆ ਕਿ ਉਹ ਦਲਿਤਾਂ ਦੀ ਨੁਮਾਇੰਦਗੀ ਕਰਦੇ ਸੀ ਤੇ ਦਲਿਤਾਂ ਦੇ ਦੁੱਖ ਹਰ ਗਏ ਸਾਰੇ ਦੇ ਸਾਰੇ, ਜਾਂ ਉਹਨਾਂ ਮੁਸੀਬਤਾਂ ਦੇ ਵਿੱਚ ਕੋਈ ਕਮੀ ਲਿਆਂਦੀ। ਹਾਲਾਂਕਿ ਦਲਿਤ ਨਾਰਾਜ਼ ਨੇ ਉਹਨਾਂ ਤੋਂ ਤੇ ਸਿੱਖ ਚਿਹਰਾ ਵੀ ਨੇ, ਪੱਗ ਬੰਨ੍ਹਦੇ ਨੇ, ਤੇ ਇਸ ਕਰਕੇ ਉਹਨਾਂ ਦੇ ਨਾਂ ਦੀ ਚਰਚਾ ਚੱਲਦੀ ਹੈ। ਤੇ ਚਰਚਾ ਇਹ ਵੀ ਹੈ ਕਿ ਉਹਨਾਂ ਦਾ ਜਿਹੜਾ ਸੁਰੱਖਿਆ ਆ ਉਹਦੇ ਵਿੱਚ ਵੀ ਉਹਨੂੰ ਮਜ਼ਬੂਤ ਕੀਤਾ ਗਿਆ ਹੈ। ਇਸੇ ਤਰ੍ਹਾਂ ਨਾਲ ਹੀ ਦੂਜਾ ਨਾਂ, ਉਹ ਵੀ ਸਿੱਖ ਚਿਹਰਾ, ਗੁਰਸਿੱਖ, ਅੰਮ੍ਰਿਤਧਾਰੀ ਤੇ ਇੱਕ ਕਹਿ ਲਈਏ ਕਿ ਗੁਰਸਿੱਖ ਸ਼ਖਸੀਅਤ ਨੇ, ਸਿੱਖ ਸ਼ਖਸੀਅਤ ਦੇ ਤੌਰ ਦੇ ਉੱਤੇ ਉਭਾਰਿਆ ਜਾ ਰਿਹਾ। ਉਹਨੇ ਅੰਮ੍ਰਿਤਸਰ ਦੱਖਣੀ ਤੋਂ ਵਿਧਾਇਕ ਤੇ ਸਾਬਕਾ ਮੰਤਰੀ ਡਾਕਟਰ ਇੰਦਰਬੀਰ ਸਿੰਘ ਨਿੱਝਰ, ਇਹਨਾਂ ਦੋਵਾਂ ਦੇ ਨਾਂ ਦੇ ਉੱਤੇ ਖਬਰ ਆ ਸਕਦੀ ਹੈ, ਕਿਸੇ ਵੇਲੇ ਵੀ ਆ ਸਕਦੀ ਹੈ। ਤੇ ਦੂਜੀ ਗੱਲ, ਪੇਚ ਵੀ ਫਸਿਆ ਹੋਇਆ ਕਿ ਕੈਲਕੂਲੇਟ ਕੀਤੀਆਂ ਜਾ ਰਹੀਆਂ ਨੇ ਚੀਜ਼ਾਂ ਕਿ ਆਹ ਹੋ ਸਕਦਾ ਹੈ ਜੇ ਦਲਿਤ ਨੂੰ ਬਣਾ ਦਾਂਗੇ ਚਰਨਜੀਤ ਸਿੰਘ ਚੰਨੀ ਦੀ ਕਾਟ ਆ ਜੂਗੀ, ਜੇ ਡਾਕਟਰ ਨਿੱਝਰ ਨੂੰ ਬਣਾ ਦਾਂਗੇ ਤਾਂ ਜਿਹੜੇ ਸਿੱਖਾਂ ਦੇ ਅੰਦਰ ਜਿਹੜਾ ਉਹ ਇੱਕ ਤਰ੍ਹਾਂ ਨਾਲ ਮਾਹੌਲ ਬਣਾਉਣ ਦੇ ਵਿੱਚ ਕਾਮਯਾਬੀ ਮਿਲ ਸਕਦੀ ਹੈ। ਇਹ ਸਾਰੀਆਂ ਚਰਚਾਵਾਂ ਨੇ। ਮੈਂ ਤੁਹਾਨੂੰ ਕੱਲ੍ਹ ਹੀ ਦੱਸਿਆ ਹੈ ਕਿ ਮੁੱਖ ਮੰਤਰੀ ਬਦਲਣ ਦੇ ਲਈ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ, ਮੁੱਖ ਮੰਤਰੀ ਬਦਲਿਆ ਜਾਣਾ। ਉਹਦੇ ਹੁਣ ਦੋ ਕਾਰਨ ਜਿਹੜੇ ਹੋ ਸਕਦੇ ਆ ਨਤੀਜੇ। ਇੱਕ ਤਾਂ ਇਹ ਸੁੱਖੀ ਸਾਂਦੀ ਸਾਰਾ ਕੁਝ ਨਿਬੜ ਜੂਗਾ ਜਿਵੇਂ ਕੈਪਟਨ ਅਮਰਿੰਦਰ ਸਿੰਘ ਵਾਰੀ ਨਿਬੜਿਆ ਆ, ਯਾਨੀ ਕਿ ਮੁੱਖ ਮੰਤਰੀ ਬਦਲੇ ਗਏ, ਕੈਪਟਨ ਨੇ ਕੋਈ ਐਸਾ ਭੰਨ ਤੋੜ ਕਰਨ ਦੀ, ਭੱਜ ਦੌੜ ਕਰਨ ਦੀ ਕੋਸ਼ਿਸ਼ ਨਹੀਂ ਕੀਤੀ, ਕਾਂਗਰਸ ਪਾਰਟੀ ਦਾ ਵਿਧਾਨਕਾਰ ਦਲ ਤੋੜਨ ਦੀ ਕੋਈ ਕੋਸ਼ਿਸ਼ ਨਹੀਂ ਕੀਤੀ, ਐਸ ਐਚ ਐ ਅੰਦਰ ਖਾਤੇ ਤਾਂ ਕੀਤੀਆਂ ਉਹਨਾਂ ਨੇ ਥੋੜ੍ਹੀਆਂ ਬਹੁਤੀਆਂ, ਪਰ ਉਹ ਕਾਮਯਾਬ ਨਹੀਂ ਹੋਈਆਂ। ਇੱਕ ਇਹ ਹੈ। ਦੂਜਾ ਇਹ ਹੈ ਕਿ ਕੀ ਭਗਵੰਤ ਮਾਨ ਫਿਰ ਭਗਵੰਤ ਮਾਨ ਕੋਈ ਜਿਹੜੀ ਹੈ ਵਿਰੋਧ ਕਰਨਗੇ, ਕੋਈ ਡਿਫੈਕਸ਼ਨ ਕਰਨਗੇ? ਤਾਂ ਇਹਦੇ 'ਚ ਇਹਦਾ ਆਨਸਰ ਹੈ ਜਿਹੜਾ ਉਹ ਹਾਂ ਦੇ ਵਿੱਚ ਫਿਲਹਾਲ ਆਉਂਦਾ ਹੋਇਆ ਨਜ਼ਰ ਆਉਂਦਾ। ਉਹਦਾ ਕਾਰਨ ਇਹ ਹੈ ਕਿ ਚਾਲੀ ਤੋਂ ਵਧੇਰੇ ਐਮਐਲਏ ਜਿਹੜੇ ਆ ਉਹ ਭਗਵੰਤ ਮਾਨ ਦੇ ਹੱਕ 'ਚ ਕਹਿ ਲਈਏ ਜਾਂ ਦਿੱਲੀ ਦੇ ਵਿਰੋਧ 'ਚ ਖੜੇ ਨੇ, ਤੇ ਡਿਫੈਕਸ਼ਨ ਕਰਨ ਦੇ ਲਈ ਘੱਟੋ ਘੱਟ ਬਾਹਠ ਐਮਐਲਏ ਹੋਣੇ ਚਾਹੀਦੇ ਨੇਗੇ, ਬਾਹਠ ਵਿਧਾਨਕਾਰ ਹੋਣੇ ਚਾਹੀਦੇ ਨੇ, ਵਿਧਾਨ ਸਭਾ ਦੇ ਮੈਂਬਰ ਹੋਣੇ ਚਾਹੀਦੇ ਨੇ, ਕਿਉਂਕਿ ਜਿਹੜਾ ਦਲ ਵਿਰੋਧੀ ਦਲ ਬਦਲੂ ਵਿਰੋਧੀ ਕਾਨੂੰਨ ਹੈ ਉਹਦੀ ਜਿਹੜੀ ਦੋ ਹਜ਼ਾਰ ਤਿੰਨ ਦੀ ਸੋਧ ਹੈ ਉਹ ਕਹਿੰਦੀ ਹੈ ਕਿ ਤੁਹਾਡੇ ਕੋਲੇ ਟੂ ਥਰਡ, ਦੋ ਤਿਹਾਈ ਐਮਐਲਏਆਂ ਦਾ ਹੋਣਾ ਜ਼ਰੂਰੀ ਹੈ। ਉਸ ਤੋਂ ਪਹਿਲਾਂ ਇੱਕ ਤਿਹਾਈ ਸੀਗਾ ਤੇ ਪਹਿਲਾਂ ਇਹ ਸੀਗਾ ਕਿ ਤੁਸੀਂ ਅੱਡ ਹੋ ਕੇ ਨਵੀਂ ਪਾਰਟੀ ਬਣਾ ਲਓ। ਹੁਣ ਇਹ ਨਹੀਂ ਹੈ। ਹੁਣ ਜਦੋਂ ਵੀ ਤੁਸੀਂ ਡਿਫੈਕਸ਼ਨ ਕਰਦੇ ਹੋ, ਅੱਡ ਹੁੰਨੇ ਹੋ, ਵੱਖਰੇ ਹੁੰਨੇ ਹੋ, ਤਾਂ ਤੁਹਾਨੂੰ ਕਿਸੇ ਪਾਰਟੀ 'ਚ ਮਰਜ ਹੋਣਾ ਪੈਣਾ ਹੈ। ਤਾਂ ਇਸ ਕਰਕੇ ਇਹਦੀਆਂ ਸੰਭਾਵਨਾਵਾਂ ਇਸ ਕਰਕੇ ਮੱਧਮ ਪੈ ਜਾਂਦੀਆਂ ਨੇ ਕਿ ਨੰਬਰ ਗੇਮ ਪੂਰੀ ਨਹੀਂ ਹੈਗੀ ਉਧਰਲੇ ਪਾਸੇ। ਜੇ ਭਗਵੰਤ ਮਾਨ ਵਾਲੇ ਪਾਸੇ ਨੰਬਰ ਗੇਮ ਪੂਰੀ ਹੋ ਜਾਂਦੀ ਹੈ, ਭਗਵੰਤ ਮਾਨ ਨੰਬਰ ਗੇਮ ਪੂਰੀ ਕਰਨ 'ਚ ਸਫਲ ਰਹਿ ਜਾਂਦੇ ਆ, ਤਾਂ ਡਿਫੈਕਸ਼ਨ ਲਗਭਗ ਤੈਅ ਹੈ। ਕਿਉਂਕਿ ਭਗਵੰਤ ਮਾਨ ਦੇ ਤਰਜੇ ਸਿਆਸਤ ਨੂੰ ਜਿਸ ਤਰੀਕੇ ਨਾਲ ਮੈਂ ਦੇਖਦਾ ਜਾਂ ਮੈਨੂੰ ਜਿੰਨੀ ਕੁ ਸਮਝ ਆਈ ਹੈ, ਉਹ ਇਹ ਹੈ ਕਿ ਉਹ ਝਟਪਟ ਦੇਖਦੇ ਆ ਕਿ ਮੈਨੂੰ ਕੀ ਹੈ, ਤੇ ਉਹ ਇੱਕ ਦਿਲ ਤੇ ਲੈ ਲੈਂਦੇ ਆ ਗੱਲ ਨੂੰ ਕਿ ਮੇਰੇ ਨਾਲ ਧੱਕਾ ਹੋਇਆ ਜਾਂ ਮੈਨੂੰ ਮਾੜਾ ਕਿਹਾ, ਚੰਗਾ ਕਿਹਾ, ਤੇ ਉਹਨੂੰ ਫਿਰ ਉਹ ਨਿਭਾਉਂਦੇ ਆ ਅੱਗੇ ਤੱਕ ਜਾ ਕੇ, ਤੇ ਸ਼ੋਰਟ ਟਰਮ ਖੇਡਣ ਦੇ ਆਦੀ ਵੀ ਉਹ ਹੈਗੇ ਆ। ਕੁੱਲ ਬਟਾ ਜਮਾ ਇਹ ਹੈ ਕਿ ਆਮ ਆਦਮੀ ਪਾਰਟੀ ਦੇ ਵਿੱਚ ਪਟਾਕਾ ਪੈਣਾ ਤੈਅ ਹੈ। ਕੱਲ ਪੈਣ ਦੀ ਬਹੁਤ ਜ਼ਿਆਦਾ ਉਮੀਦ ਸੀ, ਪਰ ਮੈਂ ਤੁਹਾਨੂੰ ਕੱਲ ਵੀ ਕਿਹਾ ਸੀ ਕਿ ਅਗਲੇ ਹਫਤੇ ਦੇ ਅੰਦਰ ਅੰਦਰ ਇਹ ਸਾਰਾ ਕੁਝ ਵਾਪਰ ਜਾਣ ਦੀ ਸੰਭਾਵਨਾ ਬਣੀ ਹੋਈ ਹੈ, ਤਾਂ ਉਹ ਕਿਸੇ ਵੇਲੇ ਵੀ ਵਾਪਰ ਸਕਦੀ ਹੈ। ਇੱਕ ਕਿ ਭਗਵੰਤ ਮਾਨ ਦੇ ਨਾਲ ਸੈਟਿੰਗ ਕਰ ਲਈ ਜਾਵੇ। ਇਹ ਹੋ ਸਕਦਾ ਕਿ ਭਗਵੰਤ ਮਾਨ ਨੂੰ ਕਿਹਾ ਜਾਵੇ ਕਿ ਠੀਕ ਹੈ, ਤੂੰ ਬਸ ਨਾਂ ਦਾ ਮੁੱਖ ਮੰਤਰੀ ਪਹਿਲਾਂ ਜਾਂ ਨਾਂ ਦਾ ਹੀ ਮੁੱਖ ਮੰਤਰੀ ਹੁਣ ਰਹਿਣਾ, ਪਰ ਤੇਰੇ ਨਾਲ ਦੋ ਡਿਪਟੀ ਸੀਐਮ ਲਾਏ ਜਾ ਰਹੇ ਆ, ਇੱਕ ਡਾਕਟਰ ਨਿੱਜਰ, ਇੱਕ ਹਰਪਾਲ ਚੀਮਾ। ਤਾਂ ਇਹ ਜਿਹੜੀ ਕਾਰਵਾਈ ਹੈ, ਜਿਹੜੀ ਸੰਭਾਵਨਾ ਜਿਹੜੀ ਹੈ, ਇਹਦੀ ਹੋਣ ਦੇ ਚਾ ਕਾਫੀ ਚਾਂਸ ਨੇਗੇ, ਪਰ ਉਦੋਂ ਬਾਅਦ ਚਾਂਸ ਭਗਵੰਤ ਮਾਨ ਦੇ ਬਦਲੇ ਜਾਣ ਦੇ ਨੇ। ਇਹ ਵੀ ਡੀਲ ਹੋ ਸਕਦੀ ਹੈ। ਪੰਜਾਬ ਦੇ ਵਿੱਚ ਇੱਕ ਰਾਜ ਸਭਾ ਦੀ ਸੀਟ ਖਾਲੀ ਹੋ ਚੁੱਕੀ ਹੈ ਸੰਜੀਵ ਅਰੋੜਾ ਵਾਲੀ, ਤੇ ਸੰਜੀਵ ਅਰੋੜਾ ਵਾਲੀ ਸੀਟ ਦੇ ਉੱਤੇ ਭਗਵੰਤ ਮਾਨ ਰਾਜ ਸਭਾ ਚਲੇ ਜਾਣ। ਹਾਲਾਂਕਿ ਭਗਵੰਤ ਮਾਨ ਨੂੰ ਇਹ ਕਦੇ ਵੀ ਮਨਜ਼ੂਰ ਨਹੀਂ ਹੋਊਗਾ ਕਿ ਉਹ ਇੱਥੋਂ ਛੱਡ ਕੇ ਕਿਸੇ ਹੋਰ ਦੇ ਹੱਥ ਚਾਬੀਆਂ ਫੜਾ ਕੇ, ਸਾਰੀਆਂ ਸਰਦਾਰੀ ਫੜਾ ਕੇ ਤੇ ਰਾਜ ਸਭਾ ਜਾ ਕੇ ਬੋਲੀ ਜਾਣ। ਤੇ ਜੋ ਮੁੱਖ ਮੰਤਰੀ ਭਗਵੰਤ ਮਾਨ ਦਾ ਹਯਾਤ ਹੋਟਲ ਲੁਧਿਆਣੇ ਦੇ ਵਿੱਚ ਜਾਂ ਬਿਮਾਰ ਹੋਣਾ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਦੱਸੀਆਂ ਜਾਂਦੀਆਂ ਨੇ ਕਿ ਮੁੱਖ ਮੰਤਰੀ ਭਗਵੰਤ ਮਾਨ ਅਮੂਮਨ ਨਾਲੋਂ ਜ਼ਿਆਦਾ ਜਿਹੜਾ ਆ ਉਹ ਸੇਵਨ ਕਰ ਰਹੇ ਆ, ਤੇ ਉਹ ਉਹਨਾਂ ਦੇ ਚਿਹਰੇ ਦੇ ਉੱਤੇ ਵੀ ਝਲਕ ਰਿਹਾ ਆ ਲਗਾਤਾਰ। ਉਹ ਪੀਟੀਸੀ ਵਾਲੀ ਜਿਹੜੀ ਗੱਲ ਹੈ, ਬੱਕਰੀਆਂ ਮੁਰਗੀਆਂ ਵਾਲੀ, ਉੱਥੋਂ ਵੀ ਦਿਖਦਾ। ਕਈ ਥਾਵੇਂ ਹੋਰ ਵੀ ਤੁਸੀਂ ਦੇਖ ਚੁੱਕੇ ਹੋ ਕਿ ਉਹ ਆਪਣੀ ਐਕਚੁਅਲ ਸਿਚੁਏਸ਼ਨ ਦੇ ਵਿੱਚ ਨਹੀਂ ਹੁੰਦੇ। ਤਾਂ ਇਹੀ ਵੱਡਾ ਕਾਰਨ ਹੁੰਦਾ ਹੈ ਕਿ ਉਹ ਕਿਉਂ ਨਹੀਂ ਹੈਗੇ। ਤਾਂ ਉਹਨਾਂ ਨੂੰ ਪਤਾ ਹੈ ਕਿ ਉਹਨਾਂ ਤੇ ਪ੍ਰੈਸ਼ਰ ਹੈ। ਜਦੋਂ ਪ੍ਰੈਸ਼ਰ ਹੁੰਦਾ ਹੈ ਤਾਂ ਫਿਰ ਬੰਦਾ ਕਿਸੇ ਪ੍ਰੈਸ਼ਰ ਨੂੰ ਕੰਟਰੋਲ ਕਰਨ, ਰਿਲੀਜ਼ ਕਰਨ ਦੇ ਲਈ ਦਿੰਦਾ ਨਹੀਂ। ਤੁਸੀਂ ਫੋਟੋਜ਼ ਕੱਢ ਕੇ ਦੇਖ ਲਓ, ਮੈਂ ਨਹੀਂ ਕਹਿੰਦਾ, ਮੁੱਖ ਮੰਤਰੀ ਦੇ ਸੋਸ਼ਲ ਮੀਡੀਆ ਤੇ ਜਾ ਕੇ ਤੁਸੀਂ ਦੇਖ ਸਕਦੇ ਹੋ। ਕੁੱਲ ਮਿਲਾ ਕੇ ਆਹ ਅਗਲਾ ਹਫਤਾ ਪੰਜਾਬ ਦੀ ਸਿਆਸਤ ਦੇ ਵਿੱਚ ਕਾਫੀ ਜ਼ੋਰਦਾਰ ਹੰਗਾਮਿਆਂ ਤੇ ਸਿਆਸਤ ਵਾਲਾ ਰਹਿਣ ਵਾਲਾ ਹੈ। ਭਗਵੰਤ ਮਾਨ ਦੇ ਉੱਤੇ ਦਬਾਅ ਬਹੁਤ ਜ਼ਿਆਦਾ ਵੱਧ ਚੁੱਕਿਆ ਹੈ।
ਇਹ ਜਿਹੜੇ ਦੋ ਨਾਂ ਚੱਲ ਰਹੇ ਨੇ, ਇਹਨਾਂ ਚੋਂ ਪੇਚ ਇਹਨਾਂ ਤੇ ਫਸਿਆ ਹੋਇਆ ਕਿ ਕਿਹਨੂੰ ਬਣਾਇਆ ਜਾਵੇ। ਕੋਈ ਤੀਜਾ ਵੀ ਆ ਸਕਦਾ ਜੇ ਇਹਨਾਂ ਵਾਲਾ ਪੇਚ ਨਾ ਕਲੀਅਰ ਹੋਇਆ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ ਤੇ ਚਾਲੀ ਤੋਂ ਵਧੇਰੇ ਐਮਐਲਏ ਨੇ ਜਿਹੜੇ ਉਹ ਗਏ ਹੋਏ ਨੇ, ਤੇ ਹਰਮੀਤ ਪਠਾਨ ਮਾਜਰਾ ਦੇ ਪਿੱਛੇ ਵੀ ਪੁਲਿਸ ਇਸੇ ਚੱਕਰ 'ਚ ਪਈ ਹੋਈ ਹੈ। ਨਹੀਂ ਤਾਂ ਹਰਮੀਤ ਪਠਾਨ ਮਾਜਰਾ ਨੇ ਕੋਈ ਕਿਸੇ ਦਾ ਕਤਲ ਨਹੀਂ ਕੀਤਾ। ਹਰਮੀਤ ਪਠਾਨ ਮਾਜਰਾ ਨੇ ਕੋਈ ਪੰਜਾਹ ਕਿਲੋ ਸੌ ਕਿਲੋ ਹੈਰੋਇਨ ਦੇ ਨਾਲ ਨਹੀਂ ਫੜਿਆ ਗਿਆ। ਹਰਮੀਤ ਪਠਾਨ ਮਾਜਰਾ ਦੇ ਘਰੋਂ ਕੋਈ ਐਸੀ ਕੋਈ ਚੀਜ਼ ਨਹੀਂ ਮਿਲੀ ਜਿਹਦੇ ਵਿੱਚ ਕਿ ਬਰੂਦ ਮਿਲ ਗਿਆ ਹੋਵੇ, ਬੰਬ ਮਿਲ ਗਏ ਹੋਣ, ਆਰਡੀਐਕਸ, ਐਸਾ ਤਾਂ ਕੁਝ ਵੀ ਨਹੀਂ ਮਿਲਿਆ। ਤਾਂ ਇਸ ਕਰਕੇ ਹਰਮੀਤ ਪਠਾਨ ਮਾਜਰਾ ਕੋਲੇ ਸਿਆਸੀ ਬੰਬ ਬਹੁਤ ਤਕੜਾ ਹੈ ਜਿਹੜਾ ਫਟ ਸਕਦਾ। ਤੇ ਇਸ ਸਿਆਸੀ ਬੰਬ ਦੇ ਪਿੱਛੇ, ਹਰਮੀਤ ਪਠਾਨ ਮਾਜਰਾ ਵਾਲੇ ਦੇ ਪਿੱਛੇ ਵੀ ਇੱਕ ਵੱਡੀ ਸਰਕਾਰ ਹੈ ਜਿਹੜੀ ਉਹ ਖੇਡ ਰਹੀ ਹੈ, ਉਹ ਲੂਪ 'ਚ ਹੈ। ਪਟਾਕੇ ਕਾਫੀ ਪੈਣ ਵਾਲੇ ਨੇ। ਮੋਟਾ ਬਾਈ ਵੀ ਜਿਹੜੇ ਇਸ ਸਾਰੇ ਕਾਸੇ ਤੇ ਨਿਗਾਹ ਰੱਖੇ ਹੋਏ ਨੇ।